ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਸਾਡਾ ਮੁਸਲਮਾਨ ਭਾਈਚਾਰਾ, ਸਾਡੇ ਪ੍ਰਵਾਸੀ ਵੀਰ ਕੇਲਿਆਂ ਦੀ ਸੇਵਾ ਕਰਨ ਆਏ ਆ, ਜਲ ਜੀਰੇ ਦੀ ਸੇਵਾ ਕਰੀ ਆ। ਇਸ ਔਖੇ ਸਮੇਂ ਦੇ ਵਿੱਚ ਸਾਡੇ ਇਲਾਕੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਅਸੀਂ ਭਰੋਸਾ ਦਿਵਾਉਂਦੇ ਆ, ਜਿੱਥੇ ਕਿਤੇ ਵੀ ਸਾਨੂੰ ਸਾਡੀ ਲੋੜ ਪਊਗੀ, ਸਾਡੇ ਪੰਜਾਬੀ ਭਾਈਚਾਰੇ ਦੀ, ਹਮੇਸ਼ਾ ਤੁਹਾਡੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਤੇ ਅੱਜ ਲੱਗੇ ਆ ਜੀ ਆਪਾਂ ਅੱਜ ਦਾ ਜਿਹੜਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜਿਹੜੀ ਵੀਡੀਓ ਹੈ ਅੱਜ ਦੀ, ਸ਼ੇਅਰ ਜ਼ਰੂਰ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰਿਆ ਕਰੋ ਤੇ ਆਪਣੇ ਕਮੈਂਟ ਵੀ ਸਾਨੂੰ ਜ਼ਰੂਰ ਦਿਆ ਕਰੋ। ਤੇ ਅੱਜ ਚੱਲੇ ਆ ਜੀ ਆਪਾਂ ਦਰਿਆ ਸਤਲੁਜ ਜੀ, ਪਿੰਡ ਦੌਦਪੁਰ। ਤਿੰਨ ਚਾਰ ਦਿਨ ਹੋ ਗਏ ਲਗਾਤਾਰ ਜਾਂਦਿਆਂ ਨੂੰ ਤੇ ਅੱਜ ਵੀ ਚੱਲੇ ਆ। ਤੇ ਅੱਜ ਸੋਚਿਆ ਵੀ ਚਲੋ ਜਿਹੜੇ ਮੁੰਡੇ ਆਪਣੇ ਮਿੱਤਰ ਆ ਜੀ ਸਾਡੇ ਨਾਲ ਖੇਲਦੇ ਆ, ਪਰ ਉਹ ਜਿੰਨੇ ਵੀ ਮੁੰਡੇ ਆ ਉਹ ਹੈਗੇ ਆ ਜੀ ਪਰਦੇਸੀ ਮੁੰਡੇ। ਤੇ ਉਹ ਕਹਿੰਦੇ ਵੀ ਬਾਈ ਜੀ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਪੰਜਾਬ ਦੇ ਵਿੱਚ ਰਹਿੰਦੇ ਆ, ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਇੱਕ ਦੂਜੇ ਪੰਜਾਬੀ ਦੀ ਮਦਦ ਕਰੀਏ। ਅਸੀਂ ਇੱਥੇ ਦਾ ਨਮਕ ਖਾਂਦੇ ਆ, ਰਹਿ ਰਹੇ ਆ ਪੰਜਾਬ ਦੇ ਵਿੱਚ, ਥੋੜ੍ਹੀ ਬਹੁਤੀ ਜਿੰਨੇ ਕੁ ਜੋਗੇ ਅਸੀਂ ਹੈਗੇ ਆ ਤਾਂ ਮਦਦ ਅਸੀਂ ਜ਼ਰੂਰ ਕਰੀਏ। ਤੇ ਬਹੁਤ ਵਧੀਆ ਸੋਚ ਹੈ ਇਹਨਾਂ ਦੀ, ਜਿੰਨੇ ਵੀ ਮੁੰਡੇ ਆ ਇਹ ਨਵੇਂ ਯੰਗ ਮੁੰਡੇ ਆ, ਬਹੁਤ ਵਧੀਆ ਸੋਚ ਆ। ਤੇ ਜਿਹੜੀ ਅੱਜ ਦੀ ਸੇਵਾ ਹੈਗੀ ਹੈ ਜੀ, ਉਹ 50, ਤਕਰੀਬਨ ਘੱਟੋ ਘੱਟ 50 ਕੇਲਿਆਂ ਦੇ ਜਿਹੜੇ ਕਰੇਟ ਲੈ ਕੇ ਜਾਣੇ ਆ ਇਹਨਾਂ ਨੇ। ਤੇ ਮੈਨੂੰ ਵੀ ਇਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਭਾਈ, ਮੈਂ ਵੀ ਤੁਹਾਡੇ ਨਾਲ ਆ, ਵੀ ਜਿੰਨੇ ਕੁ ਜੋਗੇ ਆਪਾਂ ਖੜ੍ਹੇ ਆ ਬਰਾਬਰ, ਕੋਈ ਗੱਲ ਨਹੀਂ। ਤੇ ਅੱਜ ਲੈ ਕੇ ਚੱਲੇ ਆ ਜੀ ਆਪਾਂ ਉੱਥੇ ਨੂੰ 50 ਕਰੇਟ ਕੇਲਿਆਂ ਦੇ, ਤੇ ਨਾਲ ਮਾੜੀ ਮੋਟੀ ਉੱਥੇ ਜਾ ਕੇ ਸੇਵਾ ਵੀ ਕਰਾਂਗੇ। ਇਹ ਨਹੀਂ ਹੈ ਵੀ ਇਕੱਲੇ ਇਕੱਲੇ ਉਹ ਕਰੇਟ ਹੀ ਵੰਡ ਕੇ ਆਉਣੇ ਆ ਜਾਂ ਉਹ ਕਰਕੇ ਆਉਣਾ, ਨਹੀਂ, ਸੇਵਾ ਵੀ ਜ਼ਰੂਰ ਕਰਾਂਗੇ। ਕਹਿੰਦੇ ਵੀ ਅੱਜ ਅਸੀਂ ਛੁੱਟੀ ਕਰੀ ਹੈ ਬਾਈ ਕੰਮ ਪਰ ਤੇ, ਤੇ ਅੱਜ ਘੜੀ ਘੰਟਾ 2 ਘੰਟੇ ਜਿੰਨੇ ਵੀ ਹੁੰਨੇ ਆ ਆਪਾਂ ਲਾ ਕੇ ਜ਼ਰੂਰ ਆਉਣੇ ਆ। ਹਾਂ ਬਈ, ਇਹ ਆ ਜੀ ਮੁੰਡਾ ਇਹਨਾਂ ਦਾ ਮੇਨ ਵੀ ਜਿਹਨੇ ਇਹ ਉਪਰਾਲਾ ਤੋਰਿਆ। ਸਤਿ ਸ੍ਰੀ ਅਕਾਲ ਬੋਲਦੇ।
ਸਤਿ ਸ੍ਰੀ ਅਕਾਲ ਜੀ।
ਤੇ ਹੋਰ ਸੁਣਾ ਫੇਰ ਕਿਵੇਂ ਆ?
ਵਧੀਆ ਜੀ, ਵਧੀਆ।
ਇਹ ਹੁਣ ਕਰੇਟ ਕਿੰਨੇ ਆ ਆਪਣੇ?
50 ਜੀ।
50 ਕਰੇਟ ਆ। ਸਭ ਦੇ ਸਹਿਯੋਗ ਦੇ ਨਾਲ ਕਿ ਤੂੰ ਇਕੱਲਾ ਹੀ ਚੱਲਿਆ?
ਨਹੀਂ, ਨਹੀਂ, ਸਾਰਿਆਂ ਦੇ, ਸਾਰਿਆਂ ਦੇ।
ਸਾਰਿਆਂ ਦੇ।
ਜਿੰਨੇ ਸਾਰੇ।
ਕਿੰਨੇ ਬੰਦੇ ਆ?
ਹੋਣਗੇ ਘੱਟ ਤੋਂ ਘੱਟ 30-40 ਘਰ ਹੋਣਗੇ ਜਿਹੜੇ ਸਾਰੇ ਸਾਡੇ ਆਪਣੇ।
ਤੁਹਾਡੇ ਆਪਣੇ ਆ ਜਿਹੜੇ 30-40 ਘਰ ਆ।
ਹਾਂਜੀ, ਹਾਂਜੀ।
ਸਭ ਨੇ ਸਹਿਯੋਗ ਦਿੱਤਾ, ਕਿਸੇ ਨੇ 10, ਕਿਸੇ ਨੇ 20, ਕਿਸੇ ਨੇ 50, ਕਿਸੇ ਨੇ 100।
ਹਾਂਜੀ, ਹਾਂਜੀ, ਹਾਂਜੀ।
ਜਿੰਨੇ ਕੁ ਵੀ ਜੋਗੇ ਹੈਗੇ ਆ ਜੀ, ਬਹੁਤ ਵਧੀਆ ਬਈ ਭਾਈ ਧੰਨਵਾਦ ਕਰਦੇ ਆ ਵੀ ਇਹ ਬਹੁਤ ਵਧੀਆ ਸੋਚ ਆ ਇਹਨਾਂ ਦੀ ਵੀ ਭਾਈ ਚਲੋ ਪੰਜਾਬੀਆਂ ਦੀ ਮਦਦ ਕਰੀ ਜਾਵੇ, ਕਿਉਂਕਿ ਜਦੋਂ ਔਖਾ ਟਾਈਮ ਆਉਂਦਾ ਹੈ, ਕਿਤੇ ਵੀ ਔਖਾ ਟਾਈਮ ਲਾ ਲਓ, ਸਭ ਤੋਂ ਪਹਿਲਾਂ ਪੰਜਾਬੀ ਖੜਦਾ ਹੈ।
ਖੜਦਾ ਜੀ।
ਤੇ ਅੱਜ ਪੰਜਾਬ ਪਰ ਮੁਸੀਬਤ ਆ ਤੇ ਇਹ ਕਹਿੰਦਾ ਸਾਡਾ ਵੀ ਫਰਜ਼ ਬਣਦਾ ਹੈ, ਅਸੀਂ ਭਾਈਚਾਰਾ ਬਣਾ ਕੇ ਅਸੀਂ ਪੰਜਾਬੀਆਂ ਦੇ ਬਰਾਬਰ ਖੜੀਏ। ਤੁਹਾਡਾ ਧੰਨਵਾਦ ਆ। ਤੇ ਹੁਣ ਜਿਹੜੇ ਕਰੇਟ ਰੈਡੀ ਆ, ਕਦ ਕੁ ਤੁਰਨਾ ਹਲੇ?
ਬਸ ਤੁਰਨਾ ਹੀ ਹੈ, ਹੁਣ ਬੰਦੇ ਆਉਣ ਲੱਗੇ।
ਤੇ ਤੁਹਾਨੂੰ ਆਪਾਂ ਦਿਖਾਉਨੇ ਜੀ, ਪੂਰਾ ਟੈਂਪੂ ਭਰ ਲਿਆ ਇਹਨਾਂ ਨੇ, ਛੋਟਾ ਹਾਥੀ, ਉਹ ਵੀ ਆਪਾਂ ਤੁਹਾਨੂੰ ਦਿਖਾਉਨੇ ਆ ਜੀ। ਆਹ ਲਓ ਜੀ, ਇਹਨਾਂ ਨੇ ਹੁਣ ਜਿਹੜੇ ਕਰੇਟ ਆ ਜੀ ਕੇਲਿਆਂ ਦੇ ਭਰ ਲਿਆ ਪੂਰਾ ਟੈਂਪੂ। ਇਹਦੇ ਵਿੱਚ ਪੂਰੇ 50 ਕਰੇਟ ਆ ਜੀ।
हाँ, 48 क्रेट है।
48? ਉਹ 50, ਅੱਛਾ, ਦੋ ਉਧਰ ਰੱਖ ਤੇ।
हाँ, वो ये 48, सारे 48 क्रेट है ये।
44 ਹੈ ਕਿ 50 ਹੈ?
और चार और है वो।
ਚਾਰ ਤਾਂ ਫੇਰ ਆ ਗਏ ਸਾਰੇ 44 ਕਰੇਟ। ਹਾਂ, ਚਲੋ ਠੀਕ ਆ। ਤੇ ਚੱਲੇ ਆ ਲਾਲ। ਹਾਂ ਵੀ ਯਾਰੀ, ਸਤਿ ਸ੍ਰੀ ਅਕਾਲ ਬੋਲ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹ ਹੈਗਾ ਜੀ ਭਾਈਚਾਰਾ ਸਾਰਾ ਪਰਦੇਸੀ। ਇਹ ਕਿਆ ਚੀਜ਼ ਆ?
ਲਾਹੌਰੀ ਜੀਰਾ।
ਇਹ ਇੱਕੋ ਹੀ ਆ ਇਹ? ਅੱਛਾ, ਪੰਜ ਇਹ ਆ, ਠੀਕ ਆ। ਤੇ ਇਹ ਹੈਗਾ ਸਾਰਾ ਭਾਈਚਾਰਾ ਜੀ, ਦੇਖੋ ਹਨਾ, ਕੋਈ ਯੂਪੀ, ਕੋਈ ਬਿਹਾਰੋਂ। ਤੇ ਇਹਨਾਂ ਨੇ ਅੱਜ ਜਿਹੜਾ ਉਪਰਾਲਾ ਕਰਿਆ, ਆਹ ਸੇਵਾ ਦਾ ਬਹੁਤ ਵੱਡਾ ਉਪਰਾਲਾ ਹੈ। ਤੇ ਸਾਨੂੰ ਵੀ ਦੇਖੋ, ਨਾਲ ਪੰਜਾਬੀ ਹੋਣ ਦੇ ਨਾਤੇ ਸਾਨੂੰ ਵੀ ਇੱਕ ਦੂਜੇ ਦਾ ਸਾਥ ਜ਼ਰੂਰ ਦੇਣਾ ਚਾਹੀਦਾ ਹੈ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਜਿਹੜੀ ਇਹਨਾਂ ਨੇ ਇੰਨੀ ਉੱਚੀ ਸੋਚ ਰੱਖੀ ਤੇ ਅੱਜ ਇਕੱਠੇ ਹੋ ਕੇ ਜੀ ਜਾ ਰਹੇ ਹਾਂ ਦਰਿਆ ਬੰਨ੍ਹ ਤੇ। ਜਾਣਾ ਕਿੱਥੇ ਆ ਭਾਈ? ਸਹਾਰਨਪੁਰ ਜਾਣਾ ਕਿ ਇੱਥੇ ਦੌਦਪੁਰ ਜਾਣਾ?
ਦੌਦਪੁਰ ਜਾਣਾ ਜੀ।
ਦੌਦਪੁਰ ਜਾਣਾ ਲੈ ਕੇ। ਚਲੋ ਜੀ, ਦੌਦਪੁਰ ਚੱਲੇ ਆ। ਤੇ ਵੱਧ ਤੇ ਵੱਧ ਤੁਸੀਂ ਵੀ ਜ਼ਰੂਰ ਉੱਥੇ ਪਹੁੰਚੋ ਭਾਈ, ਸਹਾਰਨਪੁਰ ਵੀ ਬਹੁਤ ਜ਼ਰੂਰਤ ਆ ਤੇ ਉੱਥੇ ਵੀ ਜ਼ਰੂਰ ਸਾਨੂੰ ਜਾਣਾ ਚਾਹੀਦਾ। ਸਹਾਰਨਪੁਰ ਵੀ ਕਹਿੰਦੇ ਬਹੁਤ ਜਿਹੜਾ ਦਰਿਆ ਉਹਦਾ ਜਿਹੜਾ ਲੈਵਲ ਆ, ਉਹ ਜਿਹੜਾ ਬੰਨ੍ਹ ਆ ਟੁੱਟਣ ਦੀ ਤਕਦਾਰ ਵਿੱਚ ਆ, ਤੇ ਜ਼ਰੂਰ ਪਹੁੰਚੋ। ਤੇ ਹੁਣ ਕਦ ਕੁ ਤੁਰਨਾ? ਹੁਣ ਹੋਰ ਵੀ ਉਡੀਕ ਰਹੇ ਆ ਕਿਸੇ ਨੂੰ?
ਬਸ ਜੀ, ਬਸ ਹੋ ਗਈ।
ਹੋ ਗਿਆ? ਹੋਰ ਤਾਂ ਨਹੀਂ ਕਿਸੇ ਨੂੰ ਉਡੀਕਣਾ? ਚਲੋ ਜੀ, ਮਿਲਦੇ ਆ ਆਪਾਂ ਹੁਣ ਤੁਹਾਨੂੰ ਦਰਿਆ ਬੰਨ੍ਹ ਪਰ ਜਾ ਕੇ।
आज का कोई प्रोग्राम था नहीं, फिर रोक दिया हमने इसी चक्कर से।
ਨਾ ਨਾ, ਠੀਕ ਆ, ਠੀਕ ਆ, ਠੀਕ ਆ।
तो परवीन ले भी थी। हाँ, एक जना और चले जाओ टेम्पो पे। तुम बैठे आगे, आगे चले जाओ तुम।
ये रहन दे, होगा नहीं, नहीं। बाबा तुम रहन दो।
ਕਹਿੰਦੇ ਵੀ ਬੇਲਾ ਚੌਂਕ ਦੇ ਵਿੱਚ ਜਿਹੜੀ ਲੇਬਰ ਲੱਗੀ ਹੋਈ ਆ, ਸੇਵਾਦਾਰ ਲੱਗੇ ਹੋਏ ਆ, ਵੀ ਉਹਨਾਂ ਨੂੰ ਆਪਾਂ ਇੱਥੇ ਵੰਡ ਕੇ ਜਿਹੜੇ ਦੋ ਚਾਰ ਕਰੇਟ ਜਾਣੇ ਆ, ਲੱਗੇ ਹੋਏ ਆ ਜੀ ਹੁਣ ਸੇਵਾ ਤੇ, ਤੇ ਨਾਲ ਦੀ ਨਾਲ।
ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਸਾਡਾ ਮੁਸਲਮਾਨ ਭਾਈਚਾਰਾ, ਸਾਡੇ ਪ੍ਰਵਾਸੀ ਵੀਰ ਕੇਲਿਆਂ ਦੀ ਸੇਵਾ ਕਰਨ ਆਏ ਆ, ਜਲ ਜੀਰੇ ਦੀ ਸੇਵਾ ਕਰੀ ਆ। ਇਸ ਔਖੇ ਸਮੇਂ ਦੇ ਵਿੱਚ ਸਾਡੇ ਇਲਾਕੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਅਸੀਂ ਭਰੋਸਾ ਦਿਵਾਉਂਦੇ ਆ, ਜਿੱਥੇ ਕਿਤੇ ਵੀ ਸਾਨੂੰ ਸਾਡੀ ਲੋੜ ਪਊਗੀ, ਸਾਡੇ ਪੰਜਾਬੀ ਭਾਈਚਾਰੇ ਦੀ, ਹਮੇਸ਼ਾ ਤੁਹਾਡੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਸਿੱਧਾ ਹੀ।
ਆਹ ਮੋੜ ਫਿਰ, ਆਹ ਮੋੜ ਮੋੜ ਸਿੱਧਾ ਨਾ ਵੇਖ ਕਰੋ ਬਸ।
ਬਹੁਤ ਦੂਰੋਂ ਦੂਰੋਂ ਆ ਰਹੇ ਆ ਜੀ ਵੀਰ ਭਾਈ ਏਕਤਾ ਦਿਖਾਉਣ ਵਾਸਤੇ। ਧੰਨਵਾਦ ਹੈ ਜੀ ਇਹਨਾਂ ਸਾਰਿਆਂ ਦਾ, ਪੰਜਾਬੀ ਵੀਰਾਂ ਦਾ। ਬਹੁਤ ਟਰਾਲੀਆਂ ਭਰ ਭਰ ਕੇ ਆ ਰਹੀਆਂ ਮਿੱਟੀ ਦੀਆਂ।
ਹੈਲੋ। हाँ, रोड रोड आने आ जाओ।
ਫੁੱਲ ਫੁੱਲ ਸੇਵਾ ਚੱਲਦੀ ਆ, ਫੁੱਲ ਸੇਵਾ। ਆਇਆ ਉਹਨੂੰ ਪਤਾ।
ਹੈਲੋ। ਹਾਂ।
ਹਰਾਮੀ।
ਚੱਲ ਬਾਈ, ਤੇ ਲਓ ਜੀ, ਪਹੁੰਚੇ ਆ ਜੀ ਆਪਾਂ ਹੁਣ ਸਾਰੰਗਪੁਰ, ਜਿਹੜਾ ਬੰਨ ਦੀ ਸੇਵਾ ਵਾਸਤੇ। ਦੇਖੋ ਜੀ, ਉੱਧਰ ਟਰਾਲੀਆਂ ਵੀਰ ਭਾਈ ਬੜੇ ਪਹੁੰਚ ਰਹੇ ਆ ਤੇ ਇੱਧਰ ਬਾਪੂ ਜੀ ਦੀ ਜਿਹੜੀ ਸੇਵਾ, ਇੱਥੇ ਬੈਠੇ ਆ। ਤੇ ਸਤਿ ਸ਼੍ਰੀ ਅਕਾਲ ਬਾਪੂ ਜੀ। ਤੇ ਬਾਪੂ, ਹੁਣ ਕਿਆ ਪੋਜੀਸ਼ਨ ਹੈ ਇੱਧਰ ਪਾਣੀ ਦੀ?
ਪਾਣੀ ਠੀਕ ਆ, ਮਹਾਰਾਜ ਦੀ ਕਿਰਪਾ ਹੈ। ਅੱਜ ਸ਼ਾਮ ਤੱਕ ਠੱਲ ਹੈ, ਜੇ 5-4 ਦਿਨ ਮੌਸਮ ਸਾਫ਼ ਰਿਹਾ
ਫਤਿਹ ਹੋ ਜੂ।
ਹਾਂ ਯਾਰ, ਸਾਰੀ ਸੰਗਤ ਦਾ
ਇਹ ਇਲਾਕੇ ਪਰ ਖਤਰਾ ਹੈ ਵੀ 5-4 ਦਿਨ ਜੇ ਲੰਘ ਗਏ ਤਾਂ ਪ੍ਰਮਾਤਮਾ ਆਪਣੀ ਸੁਣ ਲੂਗਾ।
ਸੁਣ ਲੂਗਾ।
ਜਾਣੀ ਕਿ ਘਟਿਆ ਮਾੜਾ ਮੋਟਾ?
ਹਾਂ, ਨਾ, ਪਾਣੀ ਤਾਂ ਨਹੀਂ ਘਟਿਆ।
ਸਾਰੀ ਸੰਗਤ ਦਾ ਸਹਿਯੋਗ ਨਾਲ ਹੀ ਹੋਣਾ ਜੀ ਇਹ।
ਪਾਣੀ ਦਾ ਵਧੇ ਜਾਂਦਾ, ਪਾਣੀ ਦਾ।
ਕੱਲਾ ਕੋਈ ਨਹੀਂ, ਸਾਰੀ ਸੰਗਤ ਦਾ।
ਚਲੀਏ।
ਧੰਨਵਾਦ।
ਇਹ ਨਹੀਂ ਪਤਾ ਪਾਣੀ ਦਾ 2 ਦਿਨ ਆਵੇ, 4 ਦਿਨ ਆਵੇ, ਉੱਪਰ ਪਾਣੀ ਬਹੁਤ ਆ ਨਾ। ਜਿੰਨਾ ਚਿਰ ਉਹ ਪਾਣੀ ਨਹੀਂ ਹਟਦਾ, ਜਦ ਤੱਕ ਕੰਮ ਚੱਲੀ ਜਾਣਾ ਇਹ।
ਚਲੋ ਬਾਕੀ ਭਾਈ ਦੇਖੋ, ਉਹਦੇ ਹੱਥ ਆ ਦਾਤੇ ਤੇ ਡੋਰੀਆਂ, ਤਾਰਨ ਵਾਲਾ ਵੀ ਉਹੀ ਆ, ਡੁਬੋਣ ਵਾਲਾ ਵੀ। ਠੀਕ ਹੈ ਜੀ। ਤੇ ਭਾਈ ਇੱਧਰ ਲੋ, ਸਾਡੀ ਵੀ ਇੱਧਰ ਬੰਦੇ ਪਹੁੰਚ ਗਏ ਆ। ਤੇ ਐਂ ਕਰੋ, ਪਹਿਲੇ ਵੀ ਪੰਜ ਚਾਰ ਕੇਲੇ ਕੱਢ ਕੇ ਦੇ ਬਾਈ ਇਹਨਾਂ ਨੂੰ।
ਦਰਜਨ ਰੱਖ ਦੇ ਇੱਕ
ਇਹ ਸਾਡੀ ਹੋ ਗਈ ਸੇਵਾ ਬਾਪੂ।
ਠੀਕ ਹੈ, ਹੋ ਜੂ।
ਆ ਦੇ ਬਾਈ ਇਹਨਾਂ ਨੂੰ ਨਾ ਪੰਜ ਚਾਰ।
ਆ ਲਿਆ ਦੇ, ਉਰੇ ਰੱਖ ਦੇ। ਆ ਜਾਣਾ ਮੁੰਡਾ।
दे दे, नहीं रख दे यार, दो यार।
ਆ ਜਾਣਾ ਉਰੇ ਰੱਖ ਦੇ, ਲਿਆ।
ਦੇ ਦੇ, ਦੇ ਦੇ ਬਾਈ ਨੂੰ ਇੱਧਰ। ਆ ਇੱਧਰ ਫੜਾ ਬਾਪੂ ਉਹਨਾਂ ਨੂੰ।
ਇੱਧਰ ਰੋਕ ਦਿਆ ਕਰ।
ਬਾਪੂ ਉਹਨਾਂ ਨੂੰ ਦੇ ਦੇ। ਲੈ ਬਾਪੂ।
ਧੰਨਵਾਦ।
ਨਾ ਨਾ, ਧੰਨਵਾਦ ਨਹੀਂ ਬਾਪੂ, ਸਾਡਾ ਵੀ ਫਰਜ਼ ਆ।
ਬਸ ਠੀਕ ਹੈ ਜੀ, ਤੁਹਾਡਾ ਭਲਾ ਹੋਗਾ ਸੱਚੇ ਪਾਤਸ਼ਾਹ।
ਠੀਕ ਹੈ, ਠੀਕ ਹੈ। ਚਲੋ ਜੀ, ਚਲੋ। ਚਲੋ, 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 ਚਲੋ ਵੀਰੇ। ਟਰੈਕਟਰ ਨਾਲੇ ਲਾ ਲਓ, ਨਾਲੇ।
ਨਾਲੇ ਲਾ ਲਓ, ਸ਼ਾਬਾਸ਼, ਧੰਨਵਾਦ ਤੁਹਾਡਾ, ਤੁਹਾਨੂੰ ਬਾਬਾ ਵੱਧ ਦਊਗਾ।
ਇਹ ਭਾਈ ਸਾਡਾ ਮੁਸਲਿਮ ਜਿਹੜੇ ਭੇਜੀ ਆ ਸੇਵਾ ਜਿਹੜੀ ਅਸਲੀ ਆਈ ਆ ਬਾਪੂ, ਇਹ ਸਾਡਾ ਮੁਸਲਿਮ ਭਾਈਚਾਰਾ ਹੈ।
ਮੈਂ
ਜਿਹੜਾ ਇਹ ਟਰਾਲੀ ਲੈ ਕੇ ਆਪਣੇ ਲੈ ਕੇ ਆਏ ਆ, ਜਿਹੜਾ ਗੱਲ ਲੈ ਕੇ ਆਏ ਆ ਕੇਲੇ ਭਾਈ, ਸਾਰਾ ਮੁਸਲਿਮ ਭਾਈਚਾਰਾ ਇਕੱਠੇ ਹੋ ਕੇ ਆਏ ਆ।
ਤੁਹਾਡੇ ਪਰ।
ਇਹ ਕਹਿੰਦੇ ਭਾਈ ਅਸੀਂ ਵੀ ਪੰਜਾਬ 'ਚ ਰਹਿੰਦੇ ਆ, ਅਸੀਂ ਪੰਜਾਬ 'ਚ ਰਹਿੰਦੇ ਆ, ਕਹਿੰਦੇ ਸਾਡਾ ਵੀ ਹੱਕ ਬਣਦਾ।
ਹਾਂ ਜੀ, ਹੱਕ।
ਕਹਿੰਦੇ ਨਹੀਂ ਜੀ, ਸਭ ਦਾ ਹੱਕ ਬਣਦਾ ਜਿਹੜਾ ਪੰਜਾਬ 'ਚ ਰਹਿੰਦਾ, ਆਖਰ ਨੂੰ ਨੂਣ ਪਾਣੀ ਖਾਂਦੇ ਆ ਪੰਜਾਬ ਦਾ। ਚੱਲੀਏ ਬਈ? ਚਲੋ, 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 ਚਲੋ। ਲਓ ਜੀ, ਟਰਾਲੀਆਂ ਦਾ ਪੂਰਾ ਜਾਮ ਲੱਗ ਗਿਆ ਜੀ ਤੇ ਹੁਣ ਸੇਵਾ ਜਿਹੜੀ ਹੁਣ ਬਸ ਅਸੀਂ ਚੱਕ ਕੇ ਹੀ ਤੋਰੂੰਗੇ ਜੀ ਹੁਣ। ਤੇ ਲਓ ਜੀ, ਸਾਡਾ ਭਾਈਚਾਰਾ ਸਾਰਾ ਇੱਕ ਤਾਂ ਨਾਲ ਮਿਲਾ ਕੇ ਚੱਲ ਰਿਹਾ।
ਇਧਰ ਅਮਨ ਵੀ ਪਹੁੰਚ ਗਿਆ।
ਕੀ ਹਾਲ ਹੈ ਜੀ?
ਕਿਵੇਂ ਆ ਅਮਨ?
ਬਸ ਠੀਕ ਹੈ।
ਤਾਂ ਜਾਮੇ ਲਵਾਤਾ।
ਸਾਡਾ ਤਾਂ ਆਪ ਟਰੈਕਟਰ ਪਿੱਛੇ ਖੜ ਗਿਆ।
ਆਇਓ। ਹਾਂ।
ਅਸੀਂ ਗਾਹਾਂ ਦੇਖ ਕੇ ਆਉਂਦੇ ਹੁਣ ਕਿਆ ਸਿਸਟਮ ਹੈ।
ਹਾਂ, ਜਾ ਕੇ ਦੇਖ ਲਓ ਮਾੜਾ ਮੋਟਾ ਜੀ ਲੰਘਦਾ। ਲਓ, ਆਜੋ ਆਜੋ ਆਇਓ ਆਜੋ, ਚਲੋ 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 ਚਲੋ। ਆ ਕਰੇਟ ਬਾਏ ਆਪਣੇ ਹੀ ਆ ਸਾਰੇ ਜਿਹੜੇ ਜਾਂਦੇ ਆ। ਠੀਕ ਆ, ਠੀਕ ਆ, ਠੀਕ ਆ, ਚਲੋ ਚਲੋ। ਲਓ ਜੀ, ਪਹੁੰਚੇ ਆ ਜੀ।
ਉਹ ਪਾਣੀ ਬਾਜੀ, ਪਾਣੀ।
ਆ ਜਾ, ਆ ਜਾ।
ਉਹ ਮਗਰ ਕਰੇਟ ਆਂਦਾ।
ਵੀਡੀਓ ਬਣਾ। हमारी बंदी है, पीछे जाओ, पीछे हो जाओ। ਟੱਕਰ ਨੂੰ ਬਚ ਗਿਆ ਹਨਾ ਜੀ, ਟੱਕਰ ਨੂੰ ਆ ਗਿਆ। ਪੂਰਾ ਭਾਈਚਾਰਾ ਇੱਕ ਦੂਜੇ ਦੀ ਸਾਂਝ ਬਣਾ ਕੇ ਲੱਗਿਆ ਹੋਇਆ ਜੀ।
ਚਲੋ ਬਈ, ਚਲੋ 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 ਵੀਰੋ, ਚਲੋ ਯਾਰ, ਹਿੰਮਤ ਕਰੋ।
ਇੱਕ ਹੋਰ ਲਿਆ, ਲਿਆ ਬੋਰਾ ਲਿਆ ਇੱਥੇ ਭਰੋ।
ਚਲੋ ਲਿਆ ਬਾਈ।
ਲਓ ਬਈ, ਆ ਵੀ ਗਿਰਦਾ ਆ। ਉਹ ਕੇਲੇ ਲੈ ਲੈ ਭਾਈ।
ਨਾ ਬੱਲੇ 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 ਵੀਰੇ, ਭਾਰੀ ਬਹੁਤ।
ਵੀਰੇ।
ਆਜੋ ਅੱਗੇ ਨੂੰ, ਆਜੋ ਅੱਗੇ ਨੂੰ। ਹਾਂਜੀ ਵੀਰੇ। ਹਾਂ ਹਾਂ, ਠੀਕ ਹੈ ਜੀ। ਇੱਕ ਫੜ ਕੇ ਵਿੱਚ ਨੂੰ ਚਲੇ ਜਾਂਦੇ ਆ। ਹੋ ਆ ਰੱਖ ਲਓ ਨਹੀਂ ਆ। ਅੱਛਾ, ਫਤਿਹ ਹੋ ਗਿਆ। ਆ ਜਾ, ਆ ਜਾ।
8:30 ਵਜੇ ਆ ਗਏ। ਕਿੱਥੇ ਜੱਸਾ? ਕੀ ਲੈ ਕੇ ਆਏ ਥੈਲੇ?
ਲਓ ਜੀ, ਚੱਲਦੀ ਆ ਹੁਣ ਸੇਵਾ। ਇੱਥੇ ਸਹਾਰਨਪੁਰ ਪਹੁੰਚੇ ਹੋਏ ਆ ਜੀ। ਤੇ ਜਿਹੜਾ ਪਾਣੀ ਦਾ ਲੈਵਲ ਆ ਜੀ, ਕਹਿੰਦੇ ਘਟਿਆ ਨਹੀਂ ਹੈ, ਪਹਿਲਾਂ ਨਾਲੋਂ ਥੋੜ੍ਹਾ ਜਿਹਾ ਵੱਧ ਜ਼ਰੂਰ ਗਿਆ। ਤੇ ਪਰਮਾਤਮਾ ਸੁੱਖ ਸ਼ਾਂਤੀ ਬਖਸ਼ੇ। ਸਭ ਮੇਰੇ ਵੀਰ ਆਪਣੇ ਇਕੱਠੇ ਹੋ ਕੇ ਏਕਤਾ ਲੱਗੇ ਹੋਏ ਆ ਦਿਖਾਉਣ ਜੀ। ਜ਼ਰੂਰ ਇੱਥੇ ਪਹੁੰਚੋ ਜੀ ਸਾਰੇ ਜਣੇ, ਤਾਂ ਕਿ ਇੱਥੇ ਬੰਨ੍ਹ ਪਰ ਬਹੁਤ ਜ਼ਰੂਰਤ ਆ ਜੀ ਸੇਵਾ ਦੀ। ਹਿੰਦੂ ਭਾਈਚਾਰਾ ਤੇ ਮੁਸਲਿਮ ਭਾਈਚਾਰਾ ਵੀ ਪਹੁੰਚਿਆ ਹੋਇਆ ਜੀ, ਤੇ ਇਹਨਾਂ ਦਾ ਵੀ ਧੰਨਵਾਦ ਹੈ ਜੀ, ਇਹ ਲੱਗੇ ਹੋਏ ਆਪਣਾ ਸਹਿਯੋਗ ਵੀ ਪਾਉਣ ਇੱਥੇ। ਤੇ ਜਾਲ ਵੀ ਬਾਈ ਇਹਨਾਂ ਨੇ ਪੱਕੇ ਬੰਨ੍ਹੇ ਹੋਏ ਆ ਜੀ, ਤਾਂ ਕਿ ਆਪਾਂ ਜਾਲ ਦੇ ਵਿੱਚ ਜਿਹੜੀਆਂ ਬੋਰੀਆਂ ਪਾ ਕੇ ਐਨ ਪੱਕਾ ਮਜ਼ਬੂਤੀ ਕੰਮ ਆ।
यहाँ पे दो चार बंदे हैं, यहीं पे खत्म करो। गुड्डी में तो आगे उधर भी एक आध जनों को उधर भेज दो ना, दो बंदे।
ਉਹ ਬਾਈ ਨੇ ਦਿੱਤਾ ਹੋਇਆ।
आओ, एक क्रेट लेके चलना है।
ਬ੍ਰੈਡ ਵਾਹਿਗੁਰੂ ਜੀ, ਬ੍ਰੈਡ। ਬ੍ਰੈਡ ਵਾਹਿਗੁਰੂ ਜੀ।
ਸੇਵਾਦਾਰ ਵੀਰ ਆ ਜਾਓ, ਲਾਈਨ ਬਣਾ ਲਓ ਵੀਰੇ। ਲੱਗ ਜਾਓ ਵੀਰੇ, ਲੱਗ ਜਾਓ, ਕਰ ਲਓ ਸੇਵਾ। ਸੇਵਾਦਾਰ ਵੀਰਾਂ ਨੂੰ ਬੇਨਤੀ ਹੈ, ਲੱਗ ਜਾਓ ਵੀਰੇ। ਜਿਹੜੇ ਸੇਵਾਦਾਰ ਵੀਰ ਖੜੇ ਨੇ, ਵੀਰ ਆ ਜਾਓ, ਇੱਧਰ ਸਾਈਡ ਆ ਜਾਓ ਵੀਰੇ।
ਆ ਸੇਵਾ ਤੇ ਹੋਰ ਵੀ ਹੈਗੀਆਂ ਕਰੇਟਾਂ?
ਕਰੇਟਾਂ ਹੋਰ ਪਈਆਂ ਜੀ।
ਕਿੰਨੀਆਂ ਕੁ?
ਕਰੇਟਾਂ ਹਜੇ ਤਾਂ ਪਈਆਂ ਆਪਣੇ ਕੋਲ ਕਾਫੀ ਪਈਆਂ ਨੇ।
ਤਿੰਨ ਚਾਰ ਪਈਆਂ।
ਉਹ ਆਪਾਂ ਨੇ
ਆਇਆ ਕਰੋ, ਥੋੜੀਆਂ ਬਹੁਤੀਆਂ ਨਾਲ ਲੈ ਲਓ।
ਹਾਂ, ਉਹ ਬੇਲੇ ਰੱਖ ਲਾਂਗੇ।
ਜਿਹੜੀ ਉੱਥੇ ਬੇਲੇ ਸੇਵਾ ਲੱਗੀ ਹੋਈ ਆ, ਉੱਥੇ।
ਹਾਂ, ਹਾਂ, ਹਾਂ।
ਥੋੜੀਆਂ ਪੰਜ ਚਾਰ ਕੁ ਰਹਿ ਗਈਆਂ, ਪੰਜ ਚਾਰ ਆਪਾਂ ਲੈ ਲਓ, ਬਾਕੀ ਦੇ ਦਿਓ। ਬਾਕੀ ਆਹ ਜਿਹੜੀ ਬਾਈ ਨੇ ਤੁਸੀਂ ਸੇਵਾ ਲਾ ਦਿਓ ਜੀ, ਠੀਕ ਆ? ਉੱਥੇ ਦੇ ਦਾਂਗੇ।
ਆ ਲਓ।
ਹਾਂ, ਬਿਲਕੁਲ। ਚਲੋ ਜੀ, ਚੱਲਦੇ ਆ ਹੁਣ ਆਪਾਂ। ਸੇਵਾ
ਠੀਕ ਹੈ ਬਾਈ।
ਬਾਕੀ ਆਪਾਂ ਨੇ ਉੱਥੇ ਵੰਡ ਦਾਂਗੇ ਰਸਤੇ 'ਚ।
ਬੇਲੇ 'ਚ ਆਪਾਂ ਲਾਉਣਾ ਹੁਣ।
ਕੇਲੇ, ਕੇਲੇ ਸੇਵਾ।
ਭਾਈ ਹਾਲੇ ਬਹੁਤ ਪਏ ਆਪਣੇ ਕੋਲ। ਹਾਂਜੀ, ਇਹ ਆਪਾਂ ਸੇਵਾ
पहाड़ी के करेटे ध्यान से लेके चलियो।
ਲਿਆਓ, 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 ਲਿਆਓ।
करेटे ना छोड़िए यार, करेटे देख के रहिए। हाँ? बस ये अपने आप लगा देंगे सेवा। बाकी गाड़ी में पड़े हैं, वो उन बेला दे देंगे। बेला, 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 बेला।
चापड़ा बना मैं समीर।
ਜਿਹੜੀ ਸੇਵਾ ਸਾਡੇ ਕੋਲ ਹੈਗੀ ਸੀ, ਉਹ ਤਕਰੀਬਨ ਅਸੀਂ ਲਾ, ਵੰਡ ਦਿਓ ਬਾਪੂ ਜੀ, ਵੰਡ ਦਿਓ ਜੀ, ਵੰਡ ਦਿਓ, ਕਰ ਦਿਓ, ਫਤਿਹ ਕਰ ਦਿਓ ਜੀ। ਲਓ ਜੀ, ਇੱਧਰ ਨਾਲ ਦੀ ਨਾਲ ਲੱਗਿਆ ਹੋਇਆ ਜੀ ਚਾਹ ਪਾਣੀ ਤੇ ਬਿਸਕੁਟਾਂ ਦਾ ਲੰਗਰ। ਤੇ ਇੱਧਰ ਚੱਲਦਾ ਜੀ ਪ੍ਰਸ਼ਾਦਾ, ਚੱਲਦਾ ਜੀ ਪ੍ਰਸ਼ਾਦਾ ਪਾਣੀ ਨਾਲ ਦੀ ਨਾਲ। ਤੇ ਪੂਰਾ ਜਿੰਨੇ ਜੋਗੇ ਸਹਿਯੋਗ ਸਾਰੇ ਭਾਈਚਾਰਾ ਲੱਗਿਆ ਹੋਇਆ ਜੀ, ਦਿੱਤਾ ਹੋਇਆ ਸਭ ਨੇ, ਸਭ ਦਾ ਸਹਿਯੋਗ ਤਾਂ ਦਿਲੋਂ ਧੰਨਵਾਦ ਹੈ ਜੀ, ਜਿੰਨੇ ਸਾਡੇ ਵੀਰ ਭਾਈ ਪਹੁੰਚੇ ਹੋਏ ਆ ਜੀ। ਤੇ ਇੱਧਰ ਡਾਕਟਰ ਦੀ ਵੀ ਉਪਲਬਧ ਹੈ ਜੀ ਸੇਵਾ, ਤੇ ਡਾਕਟਰ ਸਾਹਿਬ ਵੀ ਪਹੁੰਚੇ ਆ। ਤੇ ਮੈਨੂੰ ਲੱਗਦਾ ਬਾਈ ਦੇ ਚੋਟ ਥੋੜ੍ਹੀ ਲੱਗ ਗਈ ਆ ਫੌਜੀ ਵੀਰ ਦੇ, ਪਰਮਾਤਮਾ ਭਲੀ ਕਰੇ ਜੀ। ਸੇਵਾ ਵੀ ਕਰੋ ਤੇ ਬਚਾਓ ਵੀ ਆਪਣਾ ਰੱਖੋ ਜੀ ਸੱਟ ਫੇਟ ਤੋਂ। ਇੱਧਰ ਨਾਲ ਦੀ ਨਾਲ ਸੇਵਾ ਜੀ ਡਾਕਟਰ ਸਾਹਿਬ ਤੋਂ ਆਈ ਹੋਈ ਆ, ਗੌਰ ਸਾਹਿਬ ਤੋਂ।